ਯਾਰਾਂ ਦੀ, ਇਹ ਖੇਡ ਵੱਡੇ ਸਰਦਾਰਾਂ ਦੀ। ਆਓ ਬੱਲੇ ਬੱਲੇ ਨੌਜਵਾਨ ਕਰਾ ਗਿਆ। ਇਸ ਵੇਲੇ ਪੁਆਇੰਟ ਜਿਹੜਾ ਜਾਫੀਆਂ ਦੇ ਹਿੱਸੇ ਜੁੜਦਾ ਹੋਇਆ। ਅਗਲੀ ਰੇਡ ਵੀਰੇ ਆ ਗਿਆ ਦਵਿੰਦਰ ਨੌਜਵਾਨ।
ਸੰਗੋਵਾਲ ਹਲਕਾ ਗਿੱਲ ਤੋਂ ਖੇਡ ਮੇਲੇ ਦਾ ਆਨੰਦ ਮਾਣਦੇ ਆ, ਪਰ ਸਾਹਮਣੇ ਉਹ ਮੁੰਡਾ ਲਾ ਤਗੜਾ ਜੱਫਾ ਪਾਉਣ ਦਾ ਵਾਅਦਾ ਕਰ ਗਿਆ। ਟੀਮ ਆ ਜਾਣ, ਪਰ ਸਾਹਮਣੇ ਉਹ ਸਿੰਘ ਸਰਦਾਰ ਫੇਰ ਅੱਗੇ ਵੱਲ ਵਾਧਾ ਜਾ ਰਿਹਾ ਕਿ ਕੱਦ ਨਹੀਂ ਮਿਲਦੇ ਗੁਰਮੁਖ ਤੇ ਹਠੂਰ ਵਾਲਾ।
ਮਿਹਨਤ ਲਾਈ ਦਾ ਪਤਾ ਲੱਗਦਾ ਨੌਜਵਾਨ ਦੇ ਕਿ ਮਿਹਨਤ ਕੀਤੀ ਹੈ, ਜਿਨ੍ਹਾਂ ਨੇ ਉਸਤਾਦਾਂ ਕੋਲੋਂ ਸਿੱਖਿਆ ਲਈਆਂ। ਗਿਆਰਾਂ ਤਰੀਕ ਨੂੰ ਕਹਿੰਦੇ ਕੁੱਬਿਆਂ ਦੀ ਧਰਤੀ ਤੇ ਕਬੱਡੀ ਦਾ ਮਹਾਕੁੰਭ ਕਰਵਾਉਣ ਜਾ ਰਿਹਾ ਹੈ। ਉਹ ਕਿ ਸਾਡੇ ਕਬੱਡੀ ਦੇ ਕੋਚ ਸ਼੍ਰੀ ਦੇਵੀ ਦਿਆਲ ਜੀ ਯਾਦ ਨੂੰ ਸਮਰਪਿਤ ਹੈ। ਲਓ ਦੇਖੋ ਇਸ ਵੇਲੇ ਭੱਜਦਾ ਹੋਇਆ ਨੌਜਵਾਨ, ਲਾਇਆ ਹੱਥ, ਬੱਲੇ ਬੱਲੇ ਕਰਾਊ, ਬੱਲੇ ਬੱਲੇ ਕਰਾਊ, ਕਿਧਰੇ ਗੁੱਟ ਫੜਦਾ, ਆਓ ਕਿਧਰੇ ਧੱਕੇ ਵੱਜਦੇ ਆ।
ਇਹਨਾਂ ਖਿਡਾਰੀਆਂ ਦੇ ਜਿਹੜੇ ਅੱਜ ਚੋਟੀ ਚੋਟੀ ਦੇ ਜਿਹੜੇ ਟੀਮਾਂ ਲੈ ਕੇ ਅੱਜ ਵੀ ਅੱਜ ਸੰਗੋਵਾਲ ਪਿੰਡ ਵਿੱਚ ਕਬੱਡੀ ਦੀ ਬਹਾਰ ਆਈ ਹੋਈ ਆ ਕਿ ਉੱਡੀ ਜਾਂਦੀ ਤੋਤਿਆਂ ਦੀ ਡਾਰ ਵੇਖ ਲੈ, ਕਿ ਆਜਾ ਮੇਰੇ ਪਿੰਡ ਦੀ ਬਹਾਰ ਵੇਖ ਲੈ, ਕਿ ਆਜਾ ਮੇਰੇ ਪਿੰਡ ਦੀ ਬਹਾਰ ਵੇਖ ਲੈ। ਰਾਮਪੁਰੇ ਵਾਲਾ ਅਮਰੀਕਾ, ਉਹ ਬੱਲੇ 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 ਬੱਲੇ, ਇਹਨੇ ਟਰੈਕਟਰ ਜਿੱਤਿਆ ਐ ਤਪੇ ਮੰਡੀ ਦੇ ਵਿੱਚੋਂ ਕਬੱਡੀ ਪਚੱਤਰ ਕਿਲੋ ਵਿੱਚ। ਇਹ ਕਬੱਡੀ ਦਾ ਜ਼ਾਲਮ ਜਾਫੀ ਆ, ਉਹ ਕਬੱਡੀ ਦਾ ਜ਼ਾਲਮ। ਭਰਾ ਬਣ ਕੇ ਰੈਡੀ ਰਹਿਣ, ਮੁਕਾਬਲੇ ਸਾਰੇ ਚੋਟੀ ਦੇ ਖੇਡੇ ਜਾ ਰਹੇ ਨੇ। ਇੱਕ ਤੋਂ ਇੱਕ ਕਹਿੰਦੇ ਵੱਧ ਕੇ ਜਿਹੜਾ ਮੈਚ ਹੋਵੇਗਾ। ਸੰਗੋਵਾਲ ਦੀ ਧਰਤੀ ਇੰਦਰਜੀਤ ਨਾ ਕਬੱਡੀ ਪਾਉਂਦਾ ਗਿਆ। ਝਬਾਲੇ ਵਾਲਾ ਨਹੀਂ ਮੰਨਦਾ, ਝਬਾਲੇ ਵਾਲਾ ਕਹਿੰਦੇ ਗੁਰਦੀਪ ਵੱਡਾ ਭਰਾ ਏ ਸਾਡਾ, ਜਿਹੜਾ ਬੜਾ ਤੇਜ਼, ਬੜਾ ਫੁਰਤੀਲਾ, ਜਿੱਥੇ ਐਨ ਕਬੱਡੀਆਂ ਪੈਂਦੀਆਂ ਧਰਤੀਓਂ ਸੇਕ ਨਿਕਲਣ ਵਾਲੀ ਗੱਲ ਹੋਈ ਪਈ ਅੱਜ।
ਅਸ਼ੋਕ ਬਾਬਾ ਜੀ ਵਿਸ਼ਾਲ ਸਾਈਕਲ ਕੰਪਨੀ ਤੋਂ, ਜਿਨ੍ਹਾਂ ਦਾ ਐਮਐਲਏ ਸਾਹਿਬਾਨ ਨੂੰ ਵੱਡਾ ਸਹਿਯੋਗ ਰਿਹਾ ਹੈ। ਇਕਬਾਲ ਸਿੰਘ ਜੀ ਗਿੱਲ, ਸੁਪੁੱਤਰ ਸਰਦਾਰ ਜਥੇਦਾਰ ਗੁਰਮੇਲ ਸਿੰਘ ਜੀ ਸੰਗੋਵਾਲ, ਜਿਨ੍ਹਾਂ ਵੱਲੋਂ ਪੈਂਹਠ ਕਿਲੋ ਦਾ ਪਹਿਲਾ ਇਨਾਮ ਇਕੱਤੀ ਹਜ਼ਾਰ ਰੁਪਇਆ ਸੀ। ਔਰ ਉਹਨਾਂ ਤੋਂ ਬਾਅਦ ਜਿਨ੍ਹਾਂ ਦੇ ਅਣਥੱਕ ਯਤਨਾਂ ਦਾ ਸਦਕਾ ਸਮੁੱਚੀ ਜੀ ਗਿੱਲ, ਵੀਰ ਪਰਮਜੀਤ ਸਿੰਘ ਜੀ ਗਿੱਲ, ਉਹਨਾਂ ਨੂੰ ਰੈਡੀ ਕਰਕੇ ਦੇਣਾ ਸੀ ਸਰਦਾਰ ਬਹਾਦਰ। ਆਏ ਹੋਏ ਸਾਰੇ ਮਹਿਮਾਨਾਂ ਦਾ ਪ੍ਰਬੰਧ ਵੀਰ ਬਿੱਕਰ ਸਿੰਘ ਜੀ ਗਿੱਲ, ਜਿਨ੍ਹਾਂ ਨੇ ਟੀਮਾਂ ਨੂੰ ਐਂਟਰ ਕੀਤਾ, ਟਾਈਆਂ ਪਾਈਆਂ ਸਨਮਾਨ ਲੈਣ। ਔਰ ਉਹਨਾਂ ਤੋਂ ਬਾਅਦ ਸਰਦਾਰ ਉਹਨਾਂ ਨੂੰ ਵੀ ਬੇਨਤੀ ਕਿ ਉਹ ਵੀ ਆ ਕੇ ਆਪਣਾ ਸਨਮਾਨ ਲੈਣ ਦੀ ਕਿਰਪਾਲਤਾ ਕਰਨ।
ਨੋਟ ਕਰ ਲੈਣਗੇ, ਰਾਮਪੁਰੇ ਦੀ ਟੀਮ ਜਿੱਤ ਗਈ ਹੈ।
ਜੀਓ ਆਇਆਂ ਆਖਦਾ ਤੇ ਉਹ ਵੀ ਆਈ ਹਰਬਖਸ਼ ਸਿੰਘ ਜੀ, ਉਹਨਾਂ ਵੱਲੋਂ ਵੀ ਐਂਟਰੀ ਦੇ ਉੱਪਰ ਸੇਵਾਵਾਂ ਨਿਭਾਈਆਂ ਗਈਆਂ, ਉਹਨਾਂ ਦਾ ਧੰਨਵਾਦ ਹੈ। ਔਰ ਇਹਨਾਂ ਤੋਂ ਬਾਅਦ ਜੀ ਸਿੰਘ ਜੀ ਗਰੀਬ ਵੀ ਆਉਣਗੇ, ਸਰਦਾਰ ਜਗਰੂਪ ਸਿੰਘ ਜੀ ਜਰਖੜ ਜਿਹੜੇ ਖੇਡ ਪ੍ਰਮੋਟਰ ਨੇ ਔਰ ਅੱਜ ਦੇ ਇਸ ਟੂਰਨਾਮੈਂਟ ਦੇ ਵਿੱਚ ਜਿਨ੍ਹਾਂ ਨੇ ਪਰ ਉਹਨਾਂ ਨੂੰ ਵੀ ਬੇਨਤੀ, ਉਹ ਵੀ ਆ ਕੇ ਆਪਣਾ ਸਨਮਾਨ ਲੈਣਗੇ।
ਇਹ ਟੀਮਾਂ ਗਰਾਊਂਡਾਂ ਉੱਤੇ ਲਾਉਣ।
ਗੁਰਜੀਤ ਸਿੰਘ ਜਿਹਨੇ ਵੀ ਤਿੰਨ ਪੰਜ ਕਰਨੀ ਹੈ, ਰਜਿੰਦਰ ਦੋਨਾਂ ਦਾ ਸਨਮਾਨ।
ਓਕੇ, ਖੇਡ ਪ੍ਰਮੋਟਰ
ਪਾਰਟੀ ਨਹੀਂ ਦਿੱਤੀ ਉਹਨਾਂ ਨੇ ਮੈਨੂੰ, ਮੈਂ ਦੇਣਾ। ਜੇ ਸਾਡੇ ਬਲਾਕ ਪ੍ਰਧਾਨ ਨੇ, ਇਹਨਾਂ ਦੇ ਵਿੱਚ ਵੱਡਾ ਸਹਿਯੋਗ ਰਹਿੰਦਾ ਉਹਨਾਂ ਦਾ। ਸਰਦਾਰ ਸਰਬਜੀਤ ਸਿੰਘ ਜੀ ਗ੍ਰੀਨ ਵਰਲਡ ਗਰੁੱਪ ਵਾਲੇ, ਉਹਨਾਂ ਨੂੰ ਵੀ ਬੇਨਤੀ, ਉਹ ਵੀ ਆ ਕੇ ਆਪਣਾ ਸਨਮਾਨ ਲੈਣਗੇ ਜੀ।
ਹੋਵੇਗਾ,
ਬਹੁਤ ਬਹੁਤ ਧੰਨਵਾਦ ਬਾਬਾ ਸਾਹਿਬ ਸੋਨੀ ਗਿੱਲ ਵੀਰ, ਸਰਦਾਰ ਆਤਮਾ ਤੋਂ ਵੱਡੀਆਂ ਸੇਵਾਵਾਂ, ਚਾਹੇ ਟੈਂਟ ਦੀ ਸੇਵਾ ਹੋਵੇ, ਵੀਰ ਆਤਮਾ ਜੀ, ਵੀਰ ਜੱਗੀ ਗੁਰਮ ਜੀ, ਉਹਨਾਂ ਨੂੰ ਵੀ ਸਨਮਾਨ ਲੈਣਗੇ।
ਕੁਆਟਰ ਦਾ ਹੋਵੇਗਾ।
ਇਕਬਾਲ ਸਿੰਘ ਕਾਲਕ ਜੀ ਦਾ ਪਿਆਰ ਬਣਾ ਕੇ ਰੱਖਣ ਤਾਂ ਕਿ ਆਉਣ।
ਅ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post. ਮੈਂ ਦਾਰਾ ਕਬੱਡੀ ਮੌਜੂਦ ਹਾਂ ਸੰਗੋਵਾਲ ਦੇ ਵਿੱਚ, ਅ, ਜਿੱਥੇ ਕਿ ਹਲਕਾ ਵਿਧਾਇਕ ਜੀਵਨ ਸਿੰਘ ਸੰਗੋਵਾਲ ਉਹਨਾਂ ਦੀ ਅਗਵਾਈ ਦੇ ਵਿੱਚ ਦੂਸਰਾ ਖੇਡ ਮੇਲਾ ਜਿਹੜਾ ਉਹ ਕਰਵਾਇਆ ਜਾ ਰਿਹਾ। ਅਸੀਂ ਮੌਜੂਦ ਹਾਂ ਖੇਡ ਮੇਲੇ ਦੇ ਵਿੱਚ, ਸਾਡੇ ਅ, ਸਾਡੇ ਕੋਲ ਮੌਜੂਦ ਹਨ ਇੱਕ ਇੱਥੋਂ ਦੇ ਹਲਕਾ ਵਿਧਾਇਕ ਜੀਵਨ ਸਿੰਘ ਜੀ ਸੰਗੋਵਾਲ। ਅ, ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਹਾਂ ਕਬੱਡੀ ਸਾਹਿਬ, ਪਹਿਲਾਂ ਤਾਂ ਤੁਹਾਡਾ ਮੈਂ ਬਹੁਤ ਧੰਨਵਾਦ ਕਰਦਾ। ਤੇ ਅੱਜ ਮੇਰੇ ਹੀ ਪਿੰਡ ਵਿੱਚ ਸੰਗੋਵਾਲ ਦੇ ਵਿੱਚ ਅਸੀਂ ਸਾਰੇ ਪਿੰਡ ਨਿਵਾਸੀ, ਐਨ ਆਰ I ਵੀਰ, ਪੰਚਾਇਤ, ਸਾਰੇ ਮੇਰੇ ਦੋਸਤ ਮਿੱਤਰਾਂ ਨੇ ਰਲ ਕੇ ਅਸੀਂ ਦੂਜਾ ਕਬੱਡੀ ਕੱਪ ਇਹ ਕਰਵਾ ਰਹੇ ਹਾਂ, ਕਿਉਂਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ ਸੀ ਐਮ ਸਾਹਿਬ ਦਾ ਸੁਪਨਾ ਵੀ ਅਸੀਂ ਰੰਗਲਾ ਪੰਜਾਬ ਬਣਾਉਣਾ। ਰੰਗਲਾ ਪੰਜਾਬ ਬਣੂ, ਹਰੇਕ ਘਰ ਦੇ ਵਿੱਚ ਖੁਸ਼ੀ ਚਾਹੀਦੀ ਆ, ਲੋਕ ਨਸ਼ਿਆਂ ਤੋਂ ਦੂਰ ਚਾਹੀਦੇ ਨੇ। ਨਸ਼ਿਆਂ ਤੋਂ ਦੂਰ ਤਾਂ ਹੀ ਹੋਣਗੇ ਜੇ ਆਪਾਂ ਇਹੋ ਜਿਹੇ ਬੱਚਿਆਂ ਨੂੰ ਸਵੇਰੇ ਅਸੀਂ ਜਿਹੜੀਆਂ ਬੱਚਿਆਂ ਦੀਆਂ ਖੇਡਾਂ ਕਰਵਾਈਆਂ ਨੇ, ਬੜਾ ਮਨ ਖੁਸ਼ ਹੋਇਆ ਬਈ ਅਸੀਂ ਪੰਤਾਲੀ ਕਿੱਲੋ, ਪੰਜਾਹ ਕਿੱਲੋ, ਪੈਂਹਠ ਕਿੱਲੋ, ਪਝੱਤਰ ਕਿੱਲੋ ਪਿੰਡਾਂ ਦੇ ਵਿੱਚੋਂ ਨੌਜਵਾਨ ਜਿਹੜੇ ਹੈਗੇ ਨੇ ਸਾਡੇ, ਉਹਨਾਂ ਨੂੰ ਕੱਢ ਕੇ ਲੈ ਕੇ ਆਈਏ, ਉਹ ਉਤਸ਼ਾਹਤ ਹੋਣ। ਜਿਹੜੀਆਂ ਦੂਜੀਆਂ ਕਲੱਬ ਵਗੈਰਾ ਹੁੰਦੀਆਂ ਨੇ, ਉਹਨਾਂ ਨੂੰ ਤਾਂ ਚਲੋ ਜਿਹੜੇ ਵੱਡੇ ਕਰਵਾ ਰਹੇ ਸੀ, ਇੱਕ ਵਾਰੀ ਕਰਵਾ ਕੇ ਦੇਖ ਲਿਆ, ਤੁਸੀਂ ਆਏ ਸੀ, ਮੇਰਾ ਬੜਾ ਮਨ ਜਦੋਂ ਆ ਛੋਟੇ ਛੋਟੇ ਬੱਚਿਆਂ ਨੂੰ ਜਦੋਂ ਇਹਨਾਂ ਦੇ ਮਾਤਾ ਪਿਤਾ ਆਉਣਗੇ ਵੀ ਸਾਡੇ ਬੱਚੇ ਨੂੰ ਅੱਜ ਇਕਵੰਜਾ ਹਜ਼ਾਰ ਇਨਾਮ ਮਿਲਿਆ, ਸਾਡੇ ਬੱਚੇ ਨੂੰ ਇਕੱਤੀ ਹਜ਼ਾਰ ਇਨਾਮ ਮਿਲਿਆ, ਉਹ ਜਾਣੀ ਜ਼ਿਆਦਾ ਆਪਦੇ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨਗੇ।
ਹਾਂਜੀ ਹਾਂਜੀ।
ਅਤੇ ਦੇਖੋ ਹੁਣ ਤੁਸੀਂ ਗਿੱਲ ਹਲਕੇ ਦੇ ਵਿੱਚ ਕੀ ਸਾਰੇ ਪੰਜਾਬ 'ਚ ਹੀ ਆਹ ਤੁਸੀਂ ਹੁਣ ਪ੍ਰਾਇਮਰੀ ਸਕੂਲ ਮੈਂ ਇੱਥੇ ਪੜ੍ਹ ਕੇ ਗਿਆ, ਇੱਥੇ ਕਿਸੇ ਟਾਈਮ ਮੈਂ ਦਾਖਲ ਹੋਇਆ ਸੀਗਾ। ਅੱਜ ਦੇਖੋ ਤੁਸੀਂ ਪ੍ਰਾਇਮਰੀ ਸਕੂਲ ਦੇ ਵਿੱਚ ਕਿਸੇ ਚਾਰ ਦੀਵਾਰੀ ਹੋ ਰਹੀ ਆ, ਕਿਤੇ ਕਮਰੇ ਬਣ ਰਹੇ ਨੇ ਅਲੱਗ-ਅਲੱਗ, ਕਿਤੇ ਮਤਲਬ ਸਾਡੇ ਮੁਹੱਲਾ ਕਲੀਨਿਕ ਬਣ ਰਹੇ ਨੇ। ਕਹਿਣ ਦਾ ਮਤਲਬ ਸਾਰੇ ਪੰਜਾਬ ਦੇ ਵਿੱਚ ਲੋਕ ਬੜੇ ਆਮ ਆਦਮੀ ਪਾਰਟੀ ਤੋਂ ਖੁਸ਼ ਨੇ, ਕਿਉਂਕਿ ਕੰਮ ਆਮ ਆਦਮੀ ਪਾਰਟੀ ਲੋਕਾਂ ਨੂੰ ਕਹਿ ਕੇ ਆਈ ਸੀ ਜਦੋਂ ਅਸੀਂ ਘਰ ਘਰ ਕੁੰਡਾ ਖੜਕਾਇਆ ਸੀ ਵੀ ਅਸੀਂ ਜੋ ਤੁਸੀਂ ਤੁਹਾਡੇ ਨਾਲ ਵਾਅਦੇ ਕੀਤੇ ਇੱਕ ਇੱਕ ਤੁਹਾਡਾ ਵਾਅਦਾ ਨਿਭਾਵਾਂਗੇ, ਔਰ ਨਿਭਾ ਵੀ ਰਹੇ ਹਾਂ।
ਐਮ ਐਲ ਏ ਸਾਹਿਬ, ਸ਼ਾਇਦ ਤੁਹਾਨੂੰ ਪਤਾ ਹੋਵੇ, ਪਿਛਲੀ ਵਾਰੀ ਜਦੋਂ ਤੁਹਾਡਾ ਕਬੱਡੀ ਕੱਪ ਹੋਇਆ ਸੀ, ਮੈਂ ਤੁਹਾਡੀ ਇੰਟਰਵਿਊ ਲੈ ਰਿਹਾ ਸੀ, ਤੁਸੀਂ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਵੀ ਅਗਲੀ ਵਾਰੀ ਅਸੀਂ ਵਜ਼ਨੀ ਕਬੱਡੀ ਕਰਾਵਾਂਗੇ, ਪਰ ਤੁਸੀਂ ਵਾਅਦੇ ਤੇ ਖਰੇ ਰਹੇ ਹੋ, ਕਿਉਂਕਿ ਕਬੱਡੀ ਓਪਨ ਆ ਜਿਹੜੀ ਉਹ ਹਰ ਇੱਕ ਪਿੰਡ ਦੇ ਵਿੱਚ ਹੋ ਰਹੀ ਹੈ।
ਹਾਂ ਬਿਲਕੁਲ, ਹਾਂ ਹਾਂ
ਜਿਹੜੀ ਆਪਾਂ ਕਹਿ ਦਿੰਦੇ ਨੇ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਕਰਨਾ, ਲਗਨ ਲਾਉਣੀ ਹੈ, ਉਹ ਇੱਥੋਂ ਕਬੱਡੀ ਵਜ਼ਨੀ ਤੋਂ ਲੱਗਦੀ ਹੈ।
ਬਿਲਕੁਲ।
ਤੁਸੀਂ ਵਾਅਦੇ ਤੇ ਬਿਲਕੁਲ ਖਰੇ ਉਤਰੇ ਹੋ।
ਨਹੀਂ ਕਬੱਡੀ ਸਾਹਿਬ ਦੇਖੋ, ਸਾਨੂੰ ਤਾਂ ਪਤਾ ਨਹੀਂ ਸੀ ਵੀ ਗੇਮਾਂ ਕਿਵੇਂ ਹੁੰਦੀਆਂ ਹੁੰਦੀਆਂ ਸੀਗੀਆਂ।
ਹਾਂਜੀ
ਸਾਨੂੰ ਆ ਸਾਡਾ ਇੱਕ ਵੀਰ ਛੋਟਾ, ਇਹਨੇ ਬੜਾ ਮਤਲਬ ਹਰ ਮਤਲਬ ਪਹਿਲ ਦੇ ਤੇ ਮੂਹਰੇ ਆਉਂਦਾ ਇਹ ਸਾਡੇ ਬਟਾਰੀ ਸਾਹਿਬ, ਇਹਨਾਂ ਨੂੰ ਪੂਰਾ ਗਿਆਨ ਆ ਕਿਉਂਕਿ ਟੂਰਨਾਮੈਂਟ ਕਰਾਉਂਦੇ ਰਹਿੰਦੇ ਨੇ।
ਹਾਂਜੀ ਹਾਂਜੀ
ਆਜੋ ਗਿੱਲ ਸਾਹਿਬ।
ਹਾਂਜੀ ਹਾਂਜੀ ਹਾਂਜੀ
ਤੇ ਇਹਨਾਂ ਜਦੋਂ ਮੈਂ ਪਿਛਲੀ ਵਾਰੀ ਦੇਖਿਆ, ਦੇਖੋ ਅਸੀਂ ਉਹ ਟੀਮਾਂ ਨੂੰ ਇੱਕ ਇੱਕ ਦੋ ਦੋ ਚਾਰ ਚਾਰ ਘੰਟੇ, ਤੁਸੀਂ ਵੀ ਦੇਖੋ ਰਾਤ ਦੇ ਬਾਰਾਂ ਇੱਕ ਵੱਜ ਗਏ ਨਾ।
ਹਾਂਜੀ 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 ਹਾਂਜੀ
ਹੁਣ ਦੇਖੋ ਤੁਸੀਂ ਇੱਕ ਵਾਰੀ ਅਨਾਉਂਸਮੈਂਟ ਹੁੰਦੀ ਆ ਵੀ ਪਝੱਤਰ ਕਿਲੋ ਵਾਲਾ ਫਲਾਨਾ ਪਿੰਡ ਪਹੁੰਚ ਜੋ, ਇੱਕ ਮਿੰਟ 'ਚੋਂ ਪਹੁੰਚ ਜਾਂਦੇ ਨੇ।
ਹੂੰ
ਜਾਣੀ ਮੈਂ ਇਹ ਜਿਹੜੀਆਂ ਟੀਮਾਂ ਨੇ ਵਜਨੀ ਵਾਲੀਆਂ ਪਝੱਤਰ ਕਿਲੋ ਜਿੰਨੀਆਂ ਵੀ ਆਪਾਂ ਕਰਾਉਂਦੇ ਆ, ਪੈਂਹਠ ਕਿਲੋ, ਇਹ ਮੈਨੂੰ ਬੜਾ ਵਧੀਆ ਲੱਗਿਆ ਤੇ ਇਹਨਾਂ ਦਾ ਅਸੀਂ ਤਾਂ ਅੱਗੋਂ ਵੀ ਇਹੀ ਕਰਾਉਂਦੇ ਰਵਾਂਗੇ।
ਹਾਂਜੀ ਹਾਂਜੀ। ਜਿਹੜੇ ਆਪਾਂ ਕਹਿੰਦੇ ਨੇ ਨਸ਼ਿਆਂ ਤੋਂ ਰਹਿਤ, ਉਹ ਬੱਚੇ ਇੱਥੋਂ ਹੀ ਸ਼ੁਰੂ ਹੋਣੇ ਨੇ, ਨਾ ਕਿ ਜਿਹੜੇ ਓਪਨ ਵਾਲੇ ਨੇ।
ਇੱਥੇ ਹੁਣ ਹੂੰ
ਅਗਲੀ ਵਾਰੀ ਕਿਹੋ ਜਿਹਾ ਕਰਾ ਰਹੇ ਹੋ?
ਦੇਖੋ ਜੀ, ਅਸੀਂ ਤਾਂ ਹਰ ਸਾਲ, ਹਾਂ, ਜਿਹੜੇ ਛੋਟੇ ਬੱਚਿਆਂ ਨੂੰ, ਇਹਦੀ ਵੀ ਗੱਲ ਸਹੀ ਆ ਵੀ ਛੋਟੇ ਬੱਚਿਆਂ ਨੂੰ ਪੈਂਤੀ ਕਿਲੋ, ਪੰਤਾਲੀ ਕਿਲੋ, ਕਿਉਂ ਅਸੀਂ ਜ਼ਿਆਦਾ ਟੀਮਾਂ ਆ ਗਈਆਂ ਵੱਧ, ਪਰ ਉਹਦੇ ਕਰਕੇ ਸਾਨੂੰ ਪੈਂਹਠ ਕਿਲੋ ਦੇ ਪਝੱਤਰ ਕਿਲੋ ਰੱਖਣਾ ਪੈ ਗਿਆ ਕਿਉਂਕਿ ਜ਼ਿਆਦਾ ਦਸ ਗਿਆਰਾਂ ਨਾ ਵੱਜਣ।
ਹਾਂਜੀ ਹਾਂਜੀ
ਇਹਨਾਂ ਦਾ ਹੁਣ ਪੰਦਰਾਂ ਪੰਦਰਾਂ ਮਿੰਟ ਆਪਾਂ ਲਾ ਕੇ, ਅੱਧਾ ਅੱਧਾ ਘੰਟਾ ਲਾ ਕੇ ਸਾਰਿਆਂ ਦੇ ਟਾਈਮ ਸਿਰ ਵਿਹਲੇ ਕਰ ਦੇਣੇ ਸਾਰਾ।
ਹਰਜਿੰਦਰ ਸਿੰਘ ਜੀ, ਸਾਬਕਾ ਮੈਂਬਰ ਪੰਚਾਇਤ ਸੰਗੋਵਾਲ ਤੋਂ, ਆਪਾਂ ਉਹਨਾਂ ਨਾਲ ਗੱਲ ਕਰਾਂਗੇ ਇਸ ਟੂਰਨਾਮੈਂਟ ਸੰਬੰਧੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਅੱਜ ਸੰਗੋਵਾਲ ਦੇ ਵਿੱਚ ਦੂਸਰਾ ਜਿਹੜਾ ਖੇਡ ਮੇਲਾ ਕਰਵਾਇਆ ਜਾ ਰਿਹਾ, ਕਿਵੇਂ ਲੱਗਦਾ?
ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ, ਬਹੁਤ ਸੰਗਤਾਂ ਬਹੁਤ।
ਹਲਕਾ ਹਲਕਾ ਵਿਧਾਇਕ ਜੀਵਨ ਸਿੰਘ ਸੰਗੋਵਾਲ ਜਦੋਂ ਤੋਂ ਐਮ ਐਲ ਏ ਬਣੇ ਨੇ, ਐਤਕੀ ਉਹਨਾਂ ਦਾ ਦੂਸਰਾ ਖੇਡ ਮੇਲਾ ਵਾ, ਕਿਵੇਂ ਰਿਸਪੌਂਸ ਲੱਗਦਾ, ਕਿੰਨੀ ਕੁ ਖਿਡਾਰੀ ਆਉਂਦੇ ਨੇ, ਕਿੰਨੇ ਕੁ ਦਰਸ਼ਕ ਆਉਂਦੇ ਨੇ, ਕਿਹੋ ਜਿਹੇ ਇਨਾਮ ਨੇ?
ਦੇਖੋ ਜੀ, ਗੱਲ ਇਹ ਆ ਵੀ ਸਾਡੇ ਤਾਂ ਪਹਿਲਾਂ ਟੂਰਨਾਮੈਂਟ ਹੀ ਨਹੀਂ ਹੁੰਦਾ ਸੀ, ਬਹੁਤ ਟਾਈਮ ਪਹਿਲਾਂ ਟੂਰਨਾਮੈਂਟ ਹੋਇਆ ਸੀਗਾ। ਜਦੋਂ ਤੋਂ ਐਮ ਐਲ ਏ ਸਾਹਿਬ ਬਣੇ ਨੇ ਤਾਂ ਇਹ ਸਾਡਾ ਦੂਸਰਾ ਟੂਰਨਾਮੈਂਟ ਆ ਅਤੇ ਸੰਗਤ ਦਾ ਅਤੇ ਨਗਰ ਦਾ ਬਹੁਤ ਸਹਿਯੋਗ ਆ ਜੀ।
ਹਰਜਿੰਦਰ ਸਿੰਘ ਜੀ, ਇੱਕ ਇੱਥੇ ਗੱਲ ਹੋਰ ਨਵੀਂ ਦੇਖਣ ਨੂੰ ਮਿਲੀ ਆ। ਪਿਛਲੇ ਵਾਰੀ ਵੀ ਜਦੋਂ ਅਸੀਂ ਟੂਰਨਾਮੈਂਟ 'ਤੇ ਆਏ ਸੀ, ਸਾਡੀ ਐਮ ਐਲ ਏ ਸਾਹਿਬ ਦੇ ਨਾਲ ਵੀ ਗੱਲ ਹੋਈ ਸੀ, ਜਿਹੜੇ ਵਜਨੀ ਕਬੱਡੀ ਕੱਪ ਨੇ, ਵਜਨੀ ਕਬੱਡੀ ਕੱਪ ਨੇ ਜਿਹੜੇ ਉਹ ਬਹੁਤ ਲੋਕ ਘੱਟ ਕਰਵਾਉਂਦੇ ਨੇ, ਓਪਨ ਬਹੁਤ ਜ਼ਿਆਦਾ ਕਰਵਾਉਂਦੇ ਨੇ। ਵਜਨੀ ਦੇ ਵਿੱਚ ਇਸ ਤਰ੍ਹਾਂ ਵੀ ਜਿਹੜੇ ਨਵੇਂ ਮੁੰਡੇ ਨੇ ਉਹ ਖੇਡਾਂ ਦੇ ਗਰਾਊਂਡ ਦੇ ਨਾਲ ਜੁੜਦੇ ਨੇ ਅਤੇ ਉਹਨਾਂ ਦਾ ਜਿਹੜਾ ਲਗਨ ਆ ਖੇਡਾਂ ਦੇ ਨਾਲ ਜੁੜਦੀ ਹੈ। ਇਹ ਵਜਨੀ ਕਬੱਡ ਵਜਨੀ ਕਬੱਡੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਗੱਲ ਇਹ ਆ, ਓਪਨ ਦੇ ਮੈਚ ਤਾਂ ਅੱਜ ਕੱਲ੍ਹ ਹਰ ਇੱਕ ਜਗ੍ਹਾ ਹੋਈ ਜਾਂਦੇ ਆ, ਠੀਕ ਹੈ ਜੀ। ਜਿਹੜੇ ਵਜਨੀ ਮੈਚ ਆ, ਵਜਨੀ ਮੈਚ ਦੇ ਵਿੱਚ ਇਹ ਆ ਵੀ ਆਪਣੇ ਆਮ ਨੋਰਮਲ ਘਰਾਂ ਦੇ ਮੁੰਡੇ ਹੁੰਦੇ ਆ ਨਾ ਜੀ, ਅਤੇ ਉਹਨਾਂ ਨੂੰ ਸਾਨੂੰ ਸਾਡੀ ਤਾਂ ਐਮ ਐਲ ਏ ਸਾਹਿਬ ਦੀ ਵੀ ਇਹੀ ਸੋਚ ਆ ਵੀ ਛੋਟੇ ਬੱਚਿਆਂ ਨੂੰ ਉੱਪਰ ਚੱਕਿਆ ਜਾਵੇ।
ਹੂੰ ਹੂੰ ਹੂੰ
ਹੁਣ ਤਾਂ ਹੀ ਸਾਡੇ ਤੁਸੀਂ ਦੇਖ ਲਓ ਪੈਂਹਠ ਅਤੇ ਪਝੱਤਰ ਦੇ ਵਿੱਚ ਇੰਨੇ ਵਧੀਆ ਇਨਾਮ ਨੇ ਅਤੇ ਕੋਈ ਆਮ ਛੇਤੀ ਪੈਂਹਠ ਅਤੇ ਪਝੱਤਰ ਦੇ ਇਨਾਮ ਇੰਨੇ ਨਹੀਂ ਹੁੰਦੇ। ਬਸ ਇਹੀ ਸੋਚ ਹੈ ਐਮ ਐਲ ਏ ਸਾਹਿਬ ਦੀ ਵੀ ਵਜਨੀ ਕਬੱਡੀ ਨੂੰ ਵਧੀਆ ਚੱਕਿਆ ਜਾਵੇ ਉੱਪਰ ਜੀ।
ਜਿਹੜੇ ਨੌਜਵਾਨ ਨਸ਼ਿਆਂ ਦੇ ਦਲਦਲ 'ਚ ਫਸੇ ਹੋਏ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਇਹ ਆ ਜੀ ਸਰ, ਨਸ਼ੇ ਅੱਜ ਕੱਲ੍ਹ ਮਾਰੂ ਨਸ਼ੇ ਨੇ ਜੀ, ਬਹੁਤ ਗਲਤ ਨਸ਼ੇ ਨੇ ਜੀ। ਨਸ਼ਿਆਂ ਤੋਂ ਬਚਿਆ ਜਾਵੇ, ਨਸ਼ਿਆਂ ਤੋਂ ਬਚ ਕੇ ਅਤੇ ਆਪਦੀ ਗੇਮ ਵੱਲ ਧਿਆਨ ਰੱਖੇ, ਆਪਦੀ ਸਿਹਤ ਵੱਲ ਧਿਆਨ ਰੱਖੇ ਜੀ, ਆਪਾਂ ਇਹੀ ਕਹਿੰਦੇ ਜੀ। ਹਾਂਜੀ ਸਰ।
ਇਹ ਸਨ ਹਰਜਿੰਦਰ ਸਿੰਘ ਜੀ, ਸਾਬਕਾ ਮੈਂਬਰ ਪੰਚਾਇਤ ਪਿੰਡ ਸੰਗੋਵਾਲ, ਜਿਹੜੇ ਕਿ ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਨੇ, ਜਿਨ੍ਹਾਂ ਨੇ ਇੱਥੇ ਇਸ ਟੂਰਨਾਮੈਂਟ 'ਤੇ ਬਹੁਤ ਵੱਡਾ ਸਹਿਯੋਗ ਵੀ ਦਿੱਤਾ, ਜਿੱਥੇ ਇਹਨਾਂ ਨੇ ਦੱਸਿਆ ਵੀ ਜਿਹੜੇ ਨੌਜਵਾਨ ਨੇ ਉਹ ਖੇਡਾਂ ਦੇ ਨਾਲ ਜੁੜਨ, ਨਸ਼ਿਆਂ ਦੀ ਦਲਦਲ ਦੇ ਵਿੱਚੋਂ ਨਿਕਲਣ। ਉੱਥੇ ਇਹਨਾਂ ਨੇ ਵਜਨੀ ਕਬੱਡੀ ਦੇ ਫਾਇਦੇ ਵੀ ਦੱਸੇ ਨੇ।
ਪਹਿਲਾਂ ਤਾਂ ਮੈਂ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਆ ਜਿਹੜਾ ਸੰਗੋਵਾਲ ਦੇ ਵਿੱਚ ਦੂਜਾ ਟੂਰਨਾਮੈਂਟ ਹੋ ਰਿਹਾ ਔਰ ਬਹੁਤ ਵਧੀਆ ਚੰਗੀਆਂ ਤਕੜੀਆਂ ਟੀਮਾਂ ਆਈਆਂ ਨੇ, ਚੰਗੇ ਵਧੀਆ ਨਾਮ ਨੇ। ਜੋ ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਜੀ ਨੇ ਕੰਮ ਕਰੇ ਨੇ, ਉਹਨਾਂ ਦੇ ਆਧਾਰ 'ਤੇ ਵੋਟ ਪਾਉਣੀ ਬਣਦੀ ਆ। ਮੈਂ ਪਬਲਿਕ ਨੂੰ ਇਹੀ ਬੇਨਤੀ ਕਰਦਾ, ਜਿਵੇਂ ਕਿ ਸਕੂਲ, ਮੈਂ ਜਾਣੀ ਪਹਿਲੀ ਵਾਰ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਨੇ ਮੈਂ ਪਹਿਲਾ ਵਾਰ ਸੁਣਿਆ, ਇੱਕ ਸੰਗੋਵਾਲ ਦਾ ਕਬੱਡੀ ਖਿਡਾਰੀ ਬਿੱਟੂ ਹੁੰਦਾ ਸੀਗਾ, ਉਸ ਤੋਂ ਬਾਅਦ ਸੰਗੋਵਾਲ ਦੇ ਵਿੱਚ ਕਦੇ ਟੂਰਨਾਮੈਂਟ ਨਹੀਂ ਸੁਣਿਆ। ਇਹ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਨੇ ਟੂਰਨਾਮੈਂਟ ਸ਼ੁਰੂ ਕੀਤਾ। ਮੈਨੂੰ ਲੱਗਦਾ ਇਹ ਕਿਲ੍ਹਾ ਰਾਏਪੁਰ ਨੂੰ ਟੂਰਨਾਮੈਂਟ ਕਿਸੇ ਟਾਈਮ ਮਾਤ ਪਾਊਗਾ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਬਈ ਵਧੀਆ ਚੰਗੀ ਸਰਕਾਰ ਆ, ਖੇਡਾਂ ਵੱਲ ਪੜ੍ਹਾਈ ਵੱਲ ਧਿਆਨ ਦਿੰਦੀ ਆ, ਇਹ ਸਰਕਾਰਾਂ ਦਾ ਵੱਧ ਤੋਂ ਵੱਧ ਫਾਇਦਾ ਲੈ ਲਓ।